ਬੜੇ ਸਾਰੇ ਏਜੰਟਾਂ ਦੀ ਰਿਕਾਰਡਿੰਗਾਂ ਵੀ ਆ ਰਹੀਆਂ, ਜਿਹਦੇ ਵਿੱਚ ਕਿ ਧਮਕੀ ਵਾਲੇ ਸ਼ਬਦ ਵੀ ਇਸਤੇਮਾਲ ਕੀਤੇ ਗਏ ਆ।
ਲਗਾਤਾਰ ਇੱਕ ਪਰਚੇ ਦੀ ਅਗਲਾ ਜ਼ਮਾਨਤ ਨੂੰ ਚਾਰ ਪੰਜ ਪਰਚੇ ਇੱਕੇ ਦਿਨ ਆਣੇ ਨੇ, ਲਗਾਤਾਰ ਹੁਣੀ ਆਣੇ ਸੀ, ਪਹਿਲਾਂ ਕਿਉਂ ਨਾ ਹੋਇਆ ਉਹ ਪਰਚੇ?
ਕੋਰਟ ਵਾਲਾ ਰਸਤਾ ਵੀ ਇਖਤਿਆਰ ਕਰੋਗੇ ਕਿ ਧਰਨੇ ਪ੍ਰਦਰਸ਼ਨ ਹੀ ਕਰਨੇ?
ਦੂਜੇ ਪਾਸੇ ਪੁਲਿਸ ਵੀ ਕਰ ਲਓ, ਪੁਲਿਸ ਕਿਤੇ ਧਮਕੀ ਨਹੀਂ ਦਿੰਦੀ।
ਧਰਨਾ ਜਿਹੜਾ ਸੀ ਸ਼ਾਂਤਮਈ ਧਰਨਾ ਸੀ, ਤੁਸੀਂ ਜਾ ਕੇ ਬੈਠ ਕੇ ਬਸ ਰੋਸ ਪ੍ਰਦਰਸ਼ਨ ਕਰਨਾ ਸੀ।
ਕੋਈ ਬਹੁਤੀ ਵੱਡੀ ਗੱਲ ਨਹੀਂ, ਭਾਨਾ ਸਿੱਧੂ ਹੈ ਕੀ ਚੀਜ਼ ਆ, ਆਮ ਵਰਕਰ ਆ, ਸੋਸ਼ਲ ਵਰਕਰ ਆ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਪਟਿਆਲਾ ਦੇ ਧਰੇੜੀ ਜੱਟਾਂ ਟੋਲ ਪਲਾਜ਼ਾ ਦੇ ਉੱਤੇ ਖੜੇ ਹਾਂ, ਜਿੱਥੇ ਕਿ ਕਿਸਾਨਾਂ ਵੱਲੋਂ ਇਸ ਨੂੰ ਫ੍ਰੀ ਕਰ ਦਿੱਤਾ ਗਿਆ। ਮਤਲਬ ਟੋਲ ਪਲਾਜ਼ਾ ਖੁੱਲਾ ਰਹੂਗਾ, ਪਰ ਆਉਣ ਜਾਣ ਵਾਲਿਆਂ ਦੇ ਪਰਚੀਆਂ ਨਹੀਂ ਕੱਟੀਆਂ ਜਾਣਗੀਆਂ। ਸੋ ਇਹ ਰੋਸ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਵ ਕਰਨ ਲਈ ਕੁਝ ਰਾਜਨੀਤਿਕ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਗਈਆਂ ਸੀ। ਬੀਤੇ ਦਿਨੀ ਭਾਨੇ ਸਿੱਧੂ ਦੇ ਉੱਤੇ ਕਈ ਮਾਮਲੇ ਦਰਜ ਹੋਏ ਆ, ਉਸ ਦੀ ਗ੍ਰਿਫਤਾਰੀ ਦੇ ਖਿਲਾਫ ਜਿਹੜਾ ਹੈ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੁਰਧਿਆਨ ਸਿੰਘ ਸਾਡੇ ਨਾਲ ਮੌਜੂਦ ਨੇ, ਪਟੇੜੀ ਕਲਾਂ ਜਥੇਬੰਦੀ ਇਹਨਾਂ ਦੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਗੁਰਧਿਆਨ ਜੀ, ਅੱਜ ਮੇਨ ਕੀ ਕਾਰਨ ਹੈ ਵੀ ਇੱਥੇ ਵੀ ਧਰਨਾ ਦਿੱਤਾ ਗਿਆ, ਤੁਸੀਂ ਸੰਗਰੂਰ ਨਹੀਂ ਗਏ ਜਾਂ ਫਿਰ ਹੋਰ ਕਿਤੇ ਨਹੀਂ ਗਏ?
ਦੇਖੋ, ਕੋਟ ਤੁੰਬੇ ਭਾਨੇ ਸਿੱਧੂ ਦੇ ਪਿੰਡ ਇੱਕ 21 ਮੈਂਬਰੀ ਕਮੇਟੀ ਬਣੀ ਸੀ। ਉਹਦੇ ਵਿੱਚ ਜਿਵੇਂ ਗੈਰ ਰਾਜਨੀਤਿਕ ਐਸਕੇਐਮ ਹੋ ਗਿਆ, ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਲੋਕ ਸਾਡੀਆਂ ਜਥੇਬੰਦੀਆਂ ਹੋ ਗਈਆਂ, ਔਰ ਰੁਲਦੂ ਮਾਨਸਾ ਹੋ ਗਿਆ ਤਾਂ ਐਸਕੇਐਮ ਵੱਲੋਂ। ਉੱਥੇ ਕਮੇਟੀ ਬਣ ਕੇ ਸਾਨੇ 3 ਤਰੀਕ ਦਾ ਐਲਾਨ ਕਰਿਆ ਤਾਂ ਵੀ ਭਗਵੰਤ ਮਾਨ ਦੀ ਸੀਐਮ ਦੀ ਕੋਠੀ ਸੰਗਰੂਰ ਦਾ ਘਿਰਾਓ ਕਰਾਂਗੇ। ਸਾਡੀ ਮੰਗਾਂ ਦੋ ਸੀ ਵੀ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਤੋਂ ਰਿਹਾ ਕਰੋ, ਪਰਚੇ ਰੱਦ ਕਰੋ। ਬੈ ਦੋ ਮੰਗਾਂ ਤੀ। ਉਹ ਤੋਂ 2 ਘੰਟੇ ਬਾਅਦ ਸਾਡੇ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਐਸਐਸਪੀ ਬਠਿੰਡਾ ਤੇ ਐਸਐਸਪੀ ਬਰਨਾਲਾ। ਚਲੋ ਅਸੀਂ ਉਹ ਮੀਟਿੰਗ ਸਾਡੀ 2 ਘੰਟੇ ਚੱਲੀ, ਉਹਦੇ ਵਿੱਚ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਕੋਈ ਗੱਲ ਨਹੀਂ, ਤੁਹਾਡੇ ਜਿਹੜੇ ਦੋ ਸ਼ਰਤਾਂ ਨਾ ਮੰਨੀਆਂ ਜਾਣਗੀਆਂ, ਵੀ ਇੱਕ ਮੀਟਿੰਗ ਆਪਾਂ ਕੱਲ੍ਹ ਨੂੰ ਹੋਰ ਰੱਖ ਲਈ, ਸਾਡੇ ਉੱਚ ਅਧਿਕਾਰੀ ਨੇ ਜਿਹੜੇ ਪੰਜਾਬ ਲੈਵਲ ਤੋਂ ਉਹ ਆ ਜਾਣਾ। ਪਰ ਅਸੀਂ ਦੂਜੇ ਦਿਨ ਸਾਡੀ ਸਵੇਰੇ 11 ਵਜੇ ਮੀਟਿੰਗ ਕਰਕੇ ਉੱਥੇ ਅਸੀਂ ਫੇਰ ਪਹੁੰਚੇ ਸਵੇਰੇ 11 ਵਜੇ। ਉਹ ਮੀਟਿੰਗ 4-5 ਘੰਟੇ ਚੱਲੀ, ਪਰ ਰਾਤੋਂ ਰਾਤ ਪਤਾ ਨਹੀਂ ਕੀ ਪ੍ਰਸ਼ਾਸਨ ਨੂੰ ਹੋ ਗਿਆ, ਜਿਵੇਂ ਸੀਐਮ ਦੀ ਕੋਈ ਨਿੱਜੀ ਰੰਜਿਸ਼ ਹੁੰਦੀ ਆ। ਮਤਲਬ ਜਿਹੜੇ ਅਧਿਕਾਰੀ ਜਿਵੇਂ ਐਸਐਸਪੀ ਤੱਕ ਦੇ ਜਿਹੜੀ ਸਾਨੂੰ ਹਾਂ ਪੱਕੀ ਪੋਜ਼ੀਟਿਵ ਮੀਟਿੰਗ ਹੋਣੀ ਸੀ, ਉਹ ਨਾ ਪੱਕੀ ਹੋ ਗਈ। ਸਾਨੂੰ ਟਾਲ ਟਾਲੀ, ਸਾਨੂੰ 10 ਮਿੰਟ ਦਿਓ ਜੀ, 20 ਮਿੰਟ ਦਿਓ। ਚਲੋ ਸਾਨੇ ਪ੍ਰੈਸ ਕਾਨਫਰੰਸ ਕਰਨੀ ਤੀ, ਸਾਨੇ ਉਹਨਾਂ ਨੂੰ ਜਥੇਬੰਦੀਆਂ ਵੱਲੋਂ ਸਾਫ਼ ਕਰਤਾ ਤੀ, ਜਿਹੜੀ ਉਹ 21 ਮੈਂਬਰੀ ਕਮੇਟੀ ਤੋਂ ਜਥੇਬੰਦੀਆਂ ਕਹਿੰਦੇ ਬਣਦੇ ਲੱਖਾ ਸਿਧਾਣਾ ਵਿੱਚ ਤੀ, ਵੀ ਸਾਨੇ ਦੇਖੋ ਸਾਡੀਆਂ ਦੋ ਮੰਗਾਂ ਨੇ, ਆ ਹਾਂ ਜਾਂ ਨਾ ਦੱਸੋ, ਵੀ ਹਾਂ ਜਾਂ ਨਾ ਵਿੱਚ ਨੇ, ਨਹੀਂ ਫਿਰ ਅਸੀਂ ਨੇ ਦੇਖੋ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ। ਚਲੋ 2-3 ਦਾ ਟਾਈਮ ਸੀ, ਉਹ ਨਹੀਂ ਮੰਨੇ, ਆਨਾ ਕੂਨੀ ਚੱਲਿਆ।
ਉਹਦੇ ਵਿੱਚ ਇਹਨਾਂ ਨੂੰ ਲੱਗਦਾ ਸੀ ਵੀ ਕਿਸਾਨ ਜਥੇਬੰਦੀਆਂ ਦਾ ਧਰਨਾ ਅਸੀਂ ਫਲਾਪ ਕਰਦੇ, ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਧੂਰੀ ਲਾਇਆ ਸੀ ਰੇਲ ਇਹਦੇ ਹੱਕ ਦੇ ਵਿੱਚ ਭਾਨੇ ਸਿੱਧੂ ਦੇ, ਪਰ ਉਹ ਨਾਜ਼ਰਬੰਦ ਘਰੇ ਕਰ ਲਿਆ ਜਾਣ, ਉਹਦੇ ਵਰਕਰ ਜੋ ਹੈਗੇ ਚੱਕ ਲਏ ਤੇ ਉਹ ਧਰਨਾ ਇਹਨਾਂ ਨੇ ਨਾ ਕੰਮ ਕਰਤਿਆ। ਹੁਣ ਉਹਨਾਂ ਨੂੰ ਲੱਗਦਾ ਸੀ ਜਥੇਬੰਦੀਆਂ ਵੱਲੋਂ ਵੀ, ਕਿਉਂਕਿ ਮੈਨੂੰ ਇਹਦੇ ਵਿੱਚ ਇੱਕ ਚੀਜ਼ ਦੀ ਸਮਝ ਲੱਗਦੀ ਆ ਵੀ ਜਿਹੜੀ ਆਪ ਸਰਕਾਰ ਆ ਉਹ ਬੀਜੇਪੀ ਸਰਕਾਰ ਨਾਲ ਰਲੀ ਵੀ ਆ। ਸਾਨੇ ਦੋ ਵੱਡੇ ਫੋਰਮ ਵੱਲੋਂ ਗੈਰ ਰਾਜਨੀਤਿਕ ਐਸਕੇਐਮ ਆ ਤੇ ਸਾਡੀਆਂ ਉੱਤਰੀ ਭਾਰਤ ਦੀਆਂ 18 ਅੱਜ ਕੱਲ੍ਹ 7 ਜਥੇਬੰਦੀਆਂ ਨੇ ਐਲਾਨ ਕਰਿਆ ਵੀ ਅਸੀਂ 13 ਫਰਵਰੀ ਨੂੰ ਰਹਿੰਦੀਆਂ ਪੁਰਾਣੀਆਂ ਮੰਗਾਂ ਲੈ ਕੇ ਦਿੱਲੀ ਜਾਵਾਂਗੇ। ਪਰ ਉਹ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਸਾਨੂੰ ਇੱਧਰ ਉਲਝਾ ਲਿਆ, ਕਿਉਂਕਿ ਭਗਵੰਤ ਮਾਨ ਜਿਹੜਾ ਉਹ ਭਾਨੇ ਸਿੱਧੂ ਕੋਲ ਨਿੱਜੀ ਉਹ ਕੱਢ ਰਿਹਾ, ਜਿਵੇਂ ਜੇ ਉਹਨੇ ਕੋਈ ਮਤਲਬ ਏਜੰਟਾਂ ਤੋਂ ਪੈਸੇ ਕੁਝ ਲੋਕਾਂ ਦੇ ਦਬਾਅ ਵੀ ਦਵਾਏ ਨੇ, ਉਹ ਕੋਈ ਗਲਤ ਕਰਿਆ।
ਪਰ ਬੜੇ ਸਾਰੇ ਏਜੰਟਾਂ ਦੀ ਰਿਕਾਰਡਿੰਗਾਂ ਵੀ ਆ ਰਹੀਆਂ, ਜਿਹਦੇ ਵਿੱਚ ਕਿ ਧਮਕੀ ਵਾਲੇ ਸ਼ਬਦ ਵੀ ਇਸਤੇਮਾਲ ਕੀਤੇ ਗਏ ਆ ਜਾਂ ਫਿਰ ਗੱਲਾਂ ਬਾਤਾਂ ਜਿਹੜੀਆਂ ਉਹਨਾਂ ਦੀਆਂ ਰਿਕਾਰਡਿੰਗਾਂ ਕਰ ਰਹੇ ਆ ਤੇ ਪੁਲਿਸ ਨੇ ਮਾਮਲਾ ਦਰਜ ਕੀਤਾ। ਕੋਰਟ ਵਾਲਾ ਰਸਤਾ ਵੀ ਇਖਤਿਆਰ ਕਰੋਗੇ ਕਿ ਧਰਨੇ ਪ੍ਰਦਰਸ਼ਨ ਹੀ ਕਰਨੇ?
ਦੇਖੋ ਜੀ, ਸਾਨੇ ਤਾਂ ਸਿੱਧੀ ਸਾਫ਼ ਗੱਲ ਕਰਤੀ ਆ ਵੀ ਅਸੀਂ ਜਿਹੜੀਆਂ ਦੋ ਮੰਗਾਂ ਨੇ, ਸ਼ਰਤਾਂ ਨੇ, ਉਹਨਾਂ ਪਈ ਰਿਹਾਈ ਕਰਾਵਾਂਗੇ। ਕਾਰਨ ਉਹਦੇ ਵਿੱਚ ਆ ਜੇ ਭਾਨਾ ਸਿੱਧੂ ਮਾੜੀ ਮੋਟੀ ਸਖਤੀ ਵਰਤ, ਦੇਖੋ ਜਿੱਥੇ ਉਹ ਗਲਤ ਬੋਲ ਰਿਹਾ, ਗਾਲਾਂ ਕੱਢਦਾ, ਉਹ ਗਲਤ ਆ, ਅਸੀਂ ਉਹਨੂੰ ਗਲਤ ਮੰਨਦੇ ਹਾਂ। ਪਰ ਉਹ ਕਈ ਵਾਰ ਨਾ ਗੁੱਸੇ 'ਚ ਬੰਦਾ ਜ਼ਿਆਦਾ ਜਜ਼ਬਾਤੀ ਹੋ ਕੇ ਉਹ ਕਹਿ ਬੈਠਦਾ, ਪਰ ਉਹਦੇ ਦਿਲ 'ਚ ਕੋਈ ਪਾਪ ਨਹੀਂ, ਪਾਪ ਨਹੀਂ। ਪਰ ਹੁਣ ਜੇ ਦੂਜੇ ਪਾਸੇ ਪੁਲਿਸ ਵੀ ਕਰ ਲਓ, ਪੁਲਿਸ ਕਿਤੇ ਧਮਕੀ ਨਹੀਂ ਦਿੰਦੇ। ਜੇ ਆਪਾਂ ਕਿੱਧਰੇ ਜਾਂਦੇ ਹਾਂ, ਪੁਲਿਸ ਵੀ ਕਿਸੇ ਦਾ ਪੈਸਾ ਪਿਆਰ ਨਾਲ ਕੌਣ ਮੁੜਦਾ? ਜੇ ਆਪਾਂ ਉਹਨੂੰ ਮਾੜਾ ਮੋਟਾ ਘੂਰ ਘੱਪ ਕਰਾਂਗੇ, ਉਹ ਵੀ ਤਾਂ ਹੀ ਹੋਊਗਾ ਨਾ, ਪਿਆਰ ਨਾਲ ਤਾਂ ਕੋਈ ਉਹ ਨਹੀਂ ਦਿੰਦਾ। ਸੋ ਇਹਦੇ ਕਰਕੇ ਸਾਡੀ ਮਤਲਬ ਭਾਨੇ ਸਿੱਧੂ ਵੱਲ ਕੋਈ ਉਹ ਨਹੀਂ ਹੈਗੀ, ਕਾਰਨ ਕਿਉਂਕਿ ਕਾਨੂੰਨ ਦੀ ਵਿਵਸਥਾ ਸਵਾਲ ਆ, ਮੇਨ ਗੱਲ ਆ। ਜਿਵੇਂ ਪਹਿਲਾਂ ਆਪਾਂ ਲਾ ਲਓ ਆਹ ਪ੍ਰਵਿੰਦਾ ਝੋਟਾ ਨਸ਼ੇ ਪਿੱਛੇ ਉਹ ਕਰਿਆ ਸੀ, ਉਹਦੇ ਨਾਲ ਕੀ ਹੋਇਆ, ਉਹਦੇ ਬਾਅਦ ਕਿੰਨੇ ਪਰਚੇ ਚੱਲ ਰਹੇ ਨੇ। ਦੇਖੋ ਜਿਹੜਾ ਮਤਲਬ ਕੋਈ ਵੀ ਇਨਸਾਫ ਪਸੰਦ ਲੋਕ ਆ, ਉਹਨਾਂ 'ਚ ਪੰਜਾਬ ਦੇ ਵਿੱਚ ਰਹਿਣਾ, ਜੇ ਉਹ ਆਵਾਜ਼ ਉਠਾਉਂਦਾ ਤਾਂ ਜੇ ਸਰਕਾਰ ਉਹ ਆਵਾਜ਼ ਨੂੰ ਦਬਾਉਣਾ ਚਾਹਵੇ, ਉਹ ਗਲਤ ਆ। ਹੁਣ ਆਹੀ ਭਾਨਾ ਸਿੱਧੂ ਦਾ ਜਦ ਇਹਦੀ ਆਮ ਸਰਕਾਰ ਬਣੀ ਤੀ, ਕਿੰਨਾ ਨੌਜਵਾਨ ਯੂਥ ਲੋਕਾਂ ਨੂੰ ਆਸਾਂ ਤੀਆਂ ਵੀ ਹਾਂ ਇਹਦੇ ਨਾਲ ਹੱਕ ਦੇ ਵਿੱਚ ਖੜਦੇ ਰਹੇ ਹੁਣ ਸਾਰੇ ਲਗਾਤਾਰ। ਆਹ ਵੀ ਲੋਕਾਂ ਦੇ ਮਿੰਨਤਾਂ ਕਰ, ਸਾਨੂੰ ਵੀ ਲੱਗਦਾ ਤਾਂ ਵੀ ਯਾਰ 70-75 ਸਾਲ ਮਸਾਂ ਆਮ ਘਰਾਂ ਦੀ ਸਰਕਾਰ ਹੋਊਗੀ, ਵਧੀਆ ਸਰਕਾਰ ਹੋਊਗੀ, ਪਰ ਆਹ ਸਰਕਾਰ ਉਹਨਾਂ ਨੂੰ ਮਾੜੀ ਆ ਗਈ। ਜਿਹੜੀ ਸੂਬੇ ਦੇ ਵਿੱਚ ਕਾਨੂੰਨ ਦੀ ਵਿਵਸਥਾ ਇਹ ਠੀਕ ਨਹੀਂ। ਪਹਿਲਾਂ ਅਸੀਂ ਬਾਹਰਲੇ ਸਟੇਟਾਂ 'ਚ ਸੁਣਦੇ ਹੁੰਦੇ ਸੀ, ਬਿਹਾਰ 'ਚ ਐਂ ਹੋ ਰਿਹਾ ਜੀ, ਯੂਪੀ 'ਚ ਐਂ ਹੋ ਰਿਹਾ ਜੀ, ਜਿਵੇਂ ਵੱਡੀਆਂ ਲੜਾਈਆਂ ਦੇ ਵਿੱਚ ਸਰਕਾਰਾਂ ਧੱਕੇ ਕਰ ਬੀਜੇਪੀ ਕਰਦੀ ਹੈ, ਪਰ ਉਹ ਤਾਂ ਉਹਨਾਂ ਦੇ ਵੀ ਬਾਪ ਨਿਕਲ ਉਹਨਾਂ ਨੇ ਬੜਾ ਧੱਕਾ ਕਰ ਰਿਹਾ। ਜਿਹੜੇ ਲੋਕਾਂ ਨੇ ਉਹਨੂੰ ਚੁਣ ਕੇ ਬਣਾਇਆ, ਵੋਟਾਂ ਦੇ ਵਿੱਚ ਉਹ ਕਰਿਆ, ਲੋਕਾਂ ਨੂੰ ਲੱਗਦਾ ਵੀ ਸਾਡਾ ਭਾਈ ਭੈਣ ਆ, ਇਹਨੂੰ ਲੋਕਾਂ ਦਾ ਦਰਦ ਸਮਝੂਗਾ। ਆਹ ਉਹ ਤੋਂ ਵੀ ਮਾੜਾ ਹੋਆ ਜਿਹੜੇ ਇਨਸਾਫ ਪਸੰਦ ਲੋਕ ਨੇ, ਇਹਨੂੰ ਆਹ ਲੱਗਦਾ ਇਹਨੇ ਆਪਣੀ ਜਿਹੜੀ ਵਿਰੋਧੀ ਖਤਮ ਕਰਨੀ ਹੁੰਦੀ ਆ। ਇਹਨੂੰ ਮਤਲਬ ਐਂ ਲੱਗਦਾ ਸੀ ਭਾਨਾ ਸਿੱਧੂ ਹੋ ਗਿਆ ਜਾਂ ਲੱਖਾ ਸਿਧਾਣਾ ਹੋ ਗਿਆ, ਵੀ ਆਹ ਇੱਕ ਮੈਨੂੰ ਵਿਰੋਧੀ ਧਿਰ ਹੋ ਕੇ ਮਤਲਬ ਜਿਹੜੇ ਮੈਨੂੰ ਸੱਚੀਆਂ ਗੱਲਾਂ ਸਿੱਧੀਆਂ ਗੱਲਾਂ ਕਹਿ ਦਿੰਦੇ ਵੀ ਇਹਨਾਂ ਨੂੰ ਮੈਂ ਉਰੀ ਦੱਬ ਲਾਂ ਡਰਾ ਧਮਕਾ ਕੇ ਵੀ ਦੁਬਾਰੇ ਲੋਕ ਉੱਠਣ ਨਾ। ਇਹਦੇ ਕਰਕੇ ਲੋਕਾਂ ਖਿਲਾਫ ਕਰ ਰਿਹਾ। ਸਾਡੀ ਸ਼ਰਤ ਇਹੀ ਤੀ ਸਾਨੂੰ, ਜਿਵੇਂ ਟੋਲ ਪਲਾਜ਼ਾ ਵਗੈਰਾ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਲੋਕਾਂ ਨੂੰ ਟਾਈਮ ਮਿਲ ਰਿਹਾ, ਦੇਖੋ ਵੱਡੀ ਗਿਣਤੀ ਵਿੱਚ।
ਅੱਜ ਕਿਸਾਨ ਜਦੋਂ ਜਾ ਰਹੇ ਸੀ ਤੇ ਉਹਨਾਂ ਅੱਗੇ ਬੈਰੀਕੇਡਿੰਗ ਕੀਤੀ ਗਈ, ਕਿਸਾਨਾਂ ਨੇ ਫਿਰ ਟਰੈਕਟਰ ਮਾਰ ਕੇ ਉਹ ਬੈਰੀਕੇਡਿੰਗ ਵੀ ਹਟਾ ਦਿੱਤੀ ਹੈ। ਸੋ ਇੱਥੇ ਵੀ ਇਸ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਹੈ ਕਿ ਅੱਗੇ ਜਾਣਾ ਕਿਤੇ ਕਿ ਇੱਥੇ ਹੀ ਕਰਨਾ ਹੈ?
ਨਹੀਂ, ਦੇਖੋ ਸਾਡੀ ਪੰਜਾਬ ਦੇ ਲੋਕਾਂ ਨਾਲ ਅਪੀਲ ਆ, ਦੇਖੋ ਭਾਈਚਾਰਕ ਸਾਂਝ ਆ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ।
ਜੇ ਆਪਾਂ ਹੁਣ ਇਹੀ ਗੱਲ ਕਰਦੇ ਹਾਂ, ਜਿਹੜੇ ਚੰਡੀਗੜ੍ਹ ਮੇਅਰ ਦੀਆਂ ਵੋਟਾਂ ਪਈਆਂ ਨੇ, ਉੱਥੇ ਆਪ ਸਰਕਾਰ ਬੀਜੇਪੀ ਦੇ ਦਫ਼ਤਰਾਂ ਅੱਗੇ ਧਰਨੇ ਲਾ ਰਹੀ ਆ। ਠੀਕ ਆ, ਉਰੇ ਭਗਵੰਤ ਮਾਨ ਗਲਤ ਕਰ ਰਿਹਾ, ਅਸੀਂ ਆਪਣੇ ਹੱਕਾਂ ਵਾਸਤੇ ਧਰਨਾ ਨਹੀਂ ਲਾ ਸਕਦੇ? ਇਹਨੂੰ ਉੱਥੇ ਇੰਨੀ ਪੁਲਿਸ ਪ੍ਰਸ਼ਾਸਨ ਪਹੁੰਚਾਉਣ ਦੀ ਕੀ ਲੋੜ ਤੀ? ਕੰਧਾਂ ਕਰਤੀਆਂ। ਦੇਖੋ, ਸਾਡੀ ਜਿਹੜੀ ਕਾਲ ਤੀ ਉਹਦੇ ਵਿੱਚ ਜਿਹੜੇ ਇਨਸਾਫ ਪਸੰਦ ਉਹਨਾਂ ਨੇ ਪਹੁੰਚਣਾ ਹੀ ਪਹੁੰਚਣਾ ਤਾ। ਜਥੇਬੰਦੀਆਂ ਦੀ ਕਾਲ ਤੀ, ਲੱਖਾ ਸਿਧਾਣਾ ਦੀ ਕਾਲ ਤੀ। ਦੇਖੋ, ਆਹ ਪੰਜਾਬ ਦੇ ਇਨਸਾਫ ਦੀ ਆ, ਕਾਨੂੰਨ ਦੀ ਵਿਸ ਦਾ ਸਵਾਲ ਆ ਵੀ ਕਾਨੂੰਨ ਸਹੀ ਚੱਲਣਾ ਚਾਹੀਦਾ, ਕਾਨੂੰਨ ਦਾ ਸੁਧਾਰ ਕਿ
ਮਤਲਬ ਉਹ ਧਰਨਾ ਜਿਹੜਾ ਸੀ ਸ਼ਾਂਤਮਈ ਧਰਨਾ ਸੀ, ਤੁਸੀਂ ਜਾ ਕੇ ਬੈਠ ਕੇ ਬਸ ਰੋਸ ਪ੍ਰਦਰਸ਼ਨ ਕਰਨਾ ਸੀ।
ਦੇਖੋ, ਸਾਡੀ ਤਾਂ ਜਿਹੜੀ ਆ ਸ਼ਰਤ ਮੇਨ, ਸਾਡੀ ਤਾਂ ਸਿੱਧੀ ਜਿਹੀ ਗੱਲ ਆ, ਜਿਹੜੇ ਸਾਡੇ ਦੋ ਸ਼ਰਤਾਂ ਨੇ ਸਾਨੂੰ ਪੂਰੀਆਂ ਕਰਾਉਣੀਆਂ ਨੇ। ਕੋਈ ਬਹੁਤੀ ਵੱਡੀ ਗੱਲ ਨਹੀਂ। ਭਾਨਾ ਸਿੱਧੂ ਹੈ ਕੀ ਚੀਜ਼ ਆ? ਆਮ ਵਰਕਰ ਆ, ਸੋਸ਼ਲ ਵਰਕਰ ਆ, ਕੋਈ ਸਰਕਾਰ 'ਚ ਨਹੀਂ, ਕੋਈ ਕੁਛ ਨਹੀਂ। ਜਿਹੜਾ ਭਗਵੰਤ ਮਾਨ ਨੂੰ, ਜਿਹੜਾ ਸੀਐਮ ਹੁੰਦਾ, ਉਹਨੂੰ ਐਡੀਆਂ ਗੱਲ ਇਹ ਮਤਲਬ ਕਾਨੂੰਨ ਦੀ ਵਿਵਸਥਾ ਹੱਥ ਵਿੱਚ ਨਹੀਂ ਲੈਣੀ ਚਾਹੀਦੀ, ਕੋਈ ਨਿੱਜੀ ਰੰਜਿਸ਼ ਨਹੀਂ ਰੱਖਣੀ ਚਾਹੀਦੀ। ਉਹਨੂੰ ਕਿੱਡੀ ਗੱਲ ਤੇ ਚਾਹੀਦਾ ਯਾਰ, ਇਹਦੇ ਨਾਲ ਕੀ ਮੇਰਾ ਮੇਲ ਆ? ਕਿ ਮਤਲਬ ਲਗਾਤਾਰ ਇੱਕ ਪਰਚੇ ਦੀ ਗੱਲ ਜ਼ਮਾਨਤ ਕੋਲ ਚਾਰ ਪੰਜ ਪਰਚੇ ਇੱਕੇ ਦਿਨ ਆਣੇ ਨੇ, ਲਗਾਤਾਰ ਹੁਣੀ ਆਣੇ ਸੀ। ਪਹਿਲਾਂ ਕਿਉਂ ਨਾ ਹੋਏ ਉਹ ਪਰਚੇ? ਕੋਈ 10,000 ਦੀ ਮਤਲਬ ਰਿਸ਼ਵਤ ਦਾ ਲਾ ਰਿਹਾ ਜੀ, ਕੋਈ ਚੈਨੀ ਚੋਰੀ ਦਾ ਜੀ, ਕੋਈ ਫਲਾਣਾ ਜੀ। ਪਹਿਲਾਂ ਵੀ ਤਾਂ ਪਰਚੇ ਹੋਏਗੇ ਸੀ, ਇੱਥੇ ਤਾਂ ਭਾਨਾ ਸਿੱਧੂ ਦਾ। ਪਰ ਆਹ ਜਾਣ ਬੁੱਝ ਕੇ ਕੋਈ ਵਿਉਂਤਬੰਦੀ ਹੈ ਇਹਨਾਂ ਨੂੰ ਲੋਕਾਂ ਦੇ ਹੱਕਾਂ ਨੂੰ ਦਬਾਉਣ ਵਾਸਤੇ। ਇਹਦੇ ਕਰਕੇ ਜਿਹੜੇ ਇਨਸਾਫ ਪਸੰਦ ਲੋਕ ਨੇ ਜਾਂ ਜਥੇਬੰਦੀ, ਦੇਖੋ ਪਹਿਲਾਂ ਸੰਘਰਸ਼ ਲੜੇ ਰਹਿੰਦੀਆਂ, ਪਰ ਅੱਜ ਤੂੰ ਦੇਖ ਲੱਖਾਂ ਇਨਸਾਫ ਪਸੰਦ ਲੋਕ ਨੇ ਧੱਕੇ ਦੇ ਜਰਨ ਉੱਥੇ ਕਿੱਡੀ ਕਿੱਡੀ ਗਿਣਤੀ 'ਚ ਪਹੁੰਚ ਰਹੇ ਨੇ।
ਹੁਣ ਕਿਸਾਨ, ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦਾ ਅੱਗੇ ਜਿਹੜਾ ਹੈ ਕੀ ਪਲਾਨ ਹੈਗਾ, ਉਹ ਕੀ ਕਰਨਗੇ? ਕੋਈ ਅਗਲੀ ਕਾਲ ਦਿੱਤੀ ਗਈ ਹੈ, ਕੋਈ ਮੀਟਿੰਗ ਹੋਈ ਹੈ? ਜਿਵੇਂ ਕਿ 25 ਮੈਂਬਰੀ ਕਮੇਟੀ ਬਣੀ ਸੀ, ਉਹਦੀ ਕੋਈ ਹੁਣ ਮੀਟਿੰਗ ਬਣੀ ਹੈ?
ਦੇਖੋ, ਜਿਹੜੀ ਸਾਡੀ ਉਹ ਕਮੇਟੀ ਦਾ ਮੈਂਬਰ ਮੈਂ ਵੀ ਹਾਂ ਜੀ, ਪਰ ਹਾਲ ਤੱਕ ਜਿਵੇਂ ਕਾਕਾ ਕੋਟਲਾ ਦਾ ਸਿੱਧੂਪੁਰ ਦੇ ਵੱਡਾ, ਉਹਦੇ ਘਰ ਨੂੰ ਮਤਲਬ ਨਜ਼ਰ ਬੰਦ ਕਰਿਆ ਗਿਆ ਘਰਾਂ, ਲੱਖੇ ਸਿਧਾਣੇ ਨੂੰ ਵੀ, ਸਾਡਾ ਇੱਕ ਇੱਧਰ ਅੰਮ੍ਰਿਤਸਰ ਤੋਂ ਸਵਰਾ ਜੀ ਨੂੰ, ਜਿੰਨੇ ਵੀ ਸਾਡੇ ਨੇ ਤਾਂ ਘਰੇ ਪੁਲਿਸਾਂ ਲਿਆਣ ਕੇ ਬਿਠਾਤੀਆਂ ਵੀ ਵੱਡੇ ਆਗੂ ਨਾ ਹੋ ਕਰ ਸਾਨੂੰ ਖਿਲਾਫ ਕਰਨ ਵਾਸਤੇ। ਪਰ ਇਹਦਾ ਭੁਲੇਖਾ ਆ। ਜਿਹੜੀ ਕਾਲ ਜਥੇਬੰਦੀ ਦੇਖੋ ਬੀਜੇਪੀ ਸਰਕਾਰ ਝੁਕਾ ਲਈ ਤੀ, ਤੇ ਸਾਡਾ ਭਾਈਚਾਰਕ ਸਾਂਝ, ਸਾਡੇ ਪੱਤਰਕਾਰ ਭਾਈ ਸਾਰੇ ਸਾਡੇ ਨਾਲ ਨੇ, ਪਰ ਵਿੱਚ ਵਿੱਚ ਪੱਤਰਕਾਰ ਨੂੰ ਧਮਕੀਆਂ ਦੇ ਰਹੇ ਨੇ ਵੀ ਤੁਹਾਨੂੰ ਆਹ ਨਹੀਂ ਚਲਾਉਣਾ, ਇਹ ਨਹੀਂ ਕਰਨਾ। ਸਾਡੇ ਪੰਧੇਰ ਸਾਹਿਬ ਵੱਲੋਂ ਗੱਲ ਆਈ ਤੇ ਲੱਖਾ ਸਿਧਾਣਾ ਵੱਲੋਂ ਵੀ ਉਹਨਾਂ ਵੀ ਦਬਕੇ ਮਾਰਨੇ, ਤੁਸੀਂ ਐਵੇਂ ਨਾ ਕਰੋ। ਜਦੋਂ ਸਾਡੇ ਪੰਜਾਬ ਦੇ ਲੋਕ, ਸਾਡਾ ਭਾਈਚਾਰਕ ਸਾਂਝ ਆ, ਤਾਂ ਲੜਾਈ ਆਪਾਂ ਜਿੱਤਾਂਗੇ। ਆਹ ਦੇਖੋ, ਅਸਲ ਗੱਲ ਆ ਆਪਣੇ ਹੱਕ ਸੱਚ ਦੀ ਲੜਾਈ ਆ, ਆਪਣਾ ਜਿਹੜਾ ਪੰਜਾਬ ਦਾ ਮਾਹੌਲ ਉਹ ਠੀਕ ਰੱਖਣ ਦੀ ਲੜਾਈ ਆ। ਜੇ ਮਤਲਬ ਆਏ ਹੋ ਜਿਹੜਾ ਸੱਚ ਬੋਲੂਗਾ ਉਹਨਾਂ ਲੋਕਾਂ ਕੋਲ ਧੱਕਾ ਹੋਊਗਾ, ਫਿਰ ਆਪਣੇ ਪੰਜਾਬ ਵਿੱਚ ਰਹਿਣ ਦਾ ਕੀ ਆ?
ਮਤਲਬ ਹੁਣ ਸੰਘਰਸ਼ ਕੀਤਾ ਜਾਏਗਾ?
ਹਾਂਜੀ ਹਾਂ, ਸੰਘਰਸ਼ ਤਿੱਖਾ ਕਰਿਆ ਜਾਊਗਾ। ਜਦ ਤੱਕ ਜਿਹੜੀਆਂ ਦੋ ਸ਼ਰਤਾਂ ਨੇ, ਦੋ ਸ਼ਰਤਾਂ 'ਤੇ ਸਹਿਮਤੀ ਬਣਦੀ ਨਹੀਂ, ਜਦ ਤੱਕ ਸੰਘਰਸ਼ ਚੱਲੂਗਾ। ਆਹ ਤਾਂ ਸਿੱਧਾ ਐਲਾਨ ਹੋਇਆ ਪਿਆ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕਰ ਰਹੇ ਸੀ ਕਿਸਾਨ ਆਗੂ ਗੁਰਧਿਆਨ ਸਿੰਘ ਹੋਰਾਂ ਨਾਲ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਡੀਆਂ ਦੋ ਸ਼ਰਤਾਂ, ਬਿਨਾਂ ਸ਼ਰਤ ਸਾਰੇ ਮਾਮਲੇ ਰੱਦ ਕੀਤੇ ਜਾਣ ਭਾਨਾ ਸਿੱਧੂ ਤੇ, ਜੇਕਰ ਇਹ ਨਹੀਂ ਮੰਨੀਆਂ ਜਾਂਦੀਆਂ ਤਾਂ ਇਹ ਸੰਘਰਸ਼ ਹੋਰ ਤਿੱਖਾ ਹੋਊਗਾ, ਕਿਉਂਕਿ ਸੱਚ ਦੀ ਤੇ ਹੱਕ ਦੀ ਆਵਾਜ਼ ਲਈ ਕਿਸਾਨ ਜਥੇਬੰਦੀਆਂ ਹਮੇਸ਼ਾ ਖੜਦੀਆਂ ਆਈਆਂ, ਇਨਸਾਫ ਪਸੰਦ ਲੋਕ ਹਮੇਸ਼ਾ ਸਾਥ ਦਿੰਦੇ ਆਏ ਆ, ਅੱਗੇ ਵੀ ਇਸ ਤਰ੍ਹਾਂ ਸਾਥ ਦੇਣਗੇ ਤੇ ਅਸੀਂ ਇਹ ਸੰਘਰਸ਼ ਨੂੰ ਤਿੱਖਾ ਕਰਾਂਗੇ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, on air ਲਈ ਪਟਿਆਲਾ ਤੋਂ।